ਕਹਿੰਦਾ ਮੈਂ ਹੂੰ ਕੌਣ, ਮੈਂ ਹੂੰ ਡੌਨ। ਓ ਗਾਇਸ, ਉਹ ਕਿਵੇਂ ਗਿਆ ਪਰਾਂ ਨੂੰ ਗਿਆ ਤਾਂ ਖੜ ਜਾ। ਲੈ ਲਿਆ ਕੇਵਲ ਨੇ, ਲੱਲੂ ਨੇ ਪੰਗਾ। ਇਹ JCB ਖੱਟਾ ਘੋੜਾ, JCB। ਪਤਾ ਨਹੀਂ ਕੀ ਪਾਈ ਜਾਂਦੇ ਆ ਥੱਲੇ ਧਰਤੀ ਦੇ ਵਿੱਚ ਬਾਣੀ ਦੀ ਵਾਲਾ। ਓਏ ਦੇਖੀ ਕਿਤੇ ਖਰੋਪੜ ਦੇ ਵਿੱਚ ਵੱਜੇ ਭਾਈ।
ਤਾਰੀ ਸਦਕੇ ਤੇਰੇ।
ਇਹਦੇ ਨਾਲ ਆ ਮਸ਼ੀਨ ਵਾਲੇ ਭਾਈ। ਆ ਭਾਈ ਇੱਥੇ ਲੈਟਰ ਪਾਉਣਗੇ।
ਲਾ ਜੂ ਮਾਰ।
ਇਹ ਖਾਲ ਬਣ ਗਿਆ ਓਏ।
ਤਾਂ ਵੀ ਚੱਕਾ ਮੈਂ।
ਇੱਧਰਲਾ ਆ ਖਾਲ ਹੈਗਾ, ਉਧਰਲਾ ਪਰਲਾ ਹੈਗਾ।
ਤਾਂ ਆਇਆ।
ਕਾਫੀ ਫਿਰਦੇ ਨੇ, ਅੱਜ ਵੀ ਕਾਫੀ ਰੌਣਕ ਲਾਈ ਹੈ, ਚੌਥਾ ਪੰਜਵਾਂ ਦਿਨ ਹੈ। ਆ ਗੱਭਰੂ ਪੰਜਾਬ ਦੇ ਸਾਡੇ ਭਾਈ ਗਵਾਂਢੀ ਵੀ। Hi guys.
Hi, hello.
Hello hi ਹੋ ਜਾਏ ਕੁਛ। ਬਾਹਲੀ ਨੇੜੇ ਆ ਗਿਆ ਹਨਾ। ਇਧਰ ਮਸ਼ੀਨ ਆ, ਇਹ ਥੱਲੋਂ ਦੀ ਭਾਈ ਪੱਕੀ ਪੈ ਪਾਈ। ਉਹ ਪੁਲੀ ਨਹੀਂ ਪਈ ਕਿਹੜੀ ਇਹ ਆ ਪਈ, ਇਹਦੇ ਨਾਲ ਦੀਆਂ ਇੱਥੇ ਪੁਲੀਆਂ ਪਾਈਆਂ ਭਾਈ।
ਆ ਪਈ, ਆ ਪਈ।
ਇਹ ਹਾਂ ਹਾਂ ਪਈ, ਹਾਂ ਹਾਂ ਪਈ, ਇਹਦੇ ਨਾਲ ਨਾਲ ਆ ਪਾਈ ਹੈ। ਇਹ ਤੜਕੇ ਦੇ ਭਾਈ ਮਸ਼ੀਨ ਵਾਲੇ ਮੁੰਡੇ ਤੇ ਸਾਰੇ ਸੇਵਾਦਾਰ ਲੱਗ ਰਿਹਾ ਹੈ ਤੇ ਖੇਵਾ ਲੱਗ ਰਹੀ ਹੋ। Hi guys. ਤੇ ਇਧਰ ਭਾਈ ਇਹਨਾਂ ਦੇ ਟਰੈਕਟਰ, ਟਰਾਲੀਆਂ, ਟੱਪੇ, ਮੁੰਡੇ ਸੇਵਾਦਾਰ ਦੇ ਪਿੰਡ ਦੇ ਸਾਰੇ ਹੋ ਗਏ ਇੱਥੇ ਇਕੱਠੇ। ਤੂੰ ਐ ਕਿਵੇਂ ਝਾਕੀ ਜਾਂਦਾ ਓਏ ਇੱਧਰ ਨੂੰ?
ਹਾਂ, ਬਾਹਰ ਕਿਹੜਾ ਕਰ ਤੂੰ ਕਦ ਨਹੀਂ ਛੱਡਤੀ ਸੀ।
ਹਾਏ ਹਾਏ ਹਾਏ।
ਆ ਪਈ ਆ।
ਕੀ ਹੁਆ? ਇੱਥੋਂ ਪੁਰਾਣੀਆਂ ਇੱਟਾਂ ਚੱਕਦੇ ਆ ਪਹਿਲਾਂ। ਬਹੁਤ ਭਰਤੀ ਭਈ ਆਹ। 6-7 ਰੋੜੇ ਹੋਣਗੇ, ਉਹ ਵੀ ਕੰਕਰਾਂ ਹੀ ਆ।
ਹਲੋ ਭਾਈ।
ਉਹ ਉਥੋਂ ਕੰਗਾ, ਉਹ ਕੰਗਾ ਆ ਗਿਆ, ਕੰਧ ਪੱਟ ਕੇ ਲਿਆਏ ਸੀ।
ਤੂੰ ਆ ਕਿਵੇਂ ਹਟਿਆ ਵਿੱਚ?
ਕਚਲੀਆਂ ਤੋਂ ਬਿਨਾਂ ਚੱਲਦਾ ਨਹੀਂ। ਇੱਧਰ ਦੇਖੋ ਜੀ, 20 ਫੁੱਟ ਨੀਵਾਂ ਥਾਂ ਹੋਊ ਇੱਥੇ, ਘੱਟੋ ਘੱਟ 20 ਫੁੱਟ ਨੀਵਾਂ ਹੋਊ ਖੜਿਆ ਹਨਾ।
ਹਾਂ, ਕਿਸ਼ਤੀ ਥੱਲੇ ਦਰਾਂ ਕਿਸ਼ਤੀ। ਇਹ ਭਈਆ ਭਰ ਗਿਆ।
ਕਿਸ਼ਤੀ ਕਿਹੜੀ ਮਤਲਬ ਉਹਦੇ ਕਿੰਨੇ ਨੀਵੇਂ ਫਿਰਦੇ, ਨਿੱਕੇ ਨਿੱਕੇ ਲੱਗਦੇ ਜਵਾਕ ਜੇ ਉਹ ਫਿਰਦੇ ਆ। ਟਰੈਕਟਰ ਕਿੱਧਰ ਦੀ ਲਿਆਇਆ ਫਸਾ ਕੇ ਪੱਟੂ।
ਆ ਸੀਮੈਂਟ ਵਾਲੀ ਟਰਾਲੀ ਖੁੱਭ ਗਈ ਤੇ ਪਿੱਛੋਂ ਮਸ਼ੀਨ ਧੱਕਾ ਲਾਉਂਦੀ ਇਹਨੂੰ। ਚੱਲ ਚੱਲ ਚੱਲ, ਗਿਆ ਪਰਾਂ ਨੂੰ ਗਿਆ ਤਾਂ, ਖੜ ਜਾ, ਆ ਰੋਕ ਲੈ। ਟਰੈਕਟਰ ਪਰਾਂ ਨੂੰ ਗਿਆ ਨੀਵੇਂ ਥਾਂ ਨੂੰ। ਚੱਲ ਨਾ ਨਾ, ਟੇਢਾ ਹੋ ਗਿਆ ਕੰਮ। ਉਹ ਬ੍ਰੇਕ ਦੱਬ, ਚੱਲ ਹਾਂ, ਚੱਲ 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 ਚੱਲ। ਕਿਆ ਬਾਤ। ਬੈਕ ਕਰ। ਇਹ ਬੈਕ ਵੀ ਨਹੀਂ ਹੁੰਦਾ ਪੱਟੂ, ਬੈਕ ਖਿੱਚ ਲੇਗਾ। ਤੇ ਪਰਾਂ ਨੂੰ ਗਿਆ ਟਰੈਕਟਰ ਪੋਲੇ ਥਾਂ 'ਚ। ਆਹ ਬਾਹਲੀ ਭੈੜੀ ਚੀਜ਼ ਹੁੰਦੀ ਹੈ ਭਰਾਵਾ, ਆਹ ਚੀਜ਼ ਭੈੜੀ ਹੁੰਦੀ ਹੈ। ਟਰੈਕਟਰ ਪਰਾਂ ਨੂੰ ਰਹਿ ਗਿਆ ਖਰਾ।
ਬਾਲ ਬਾਲ ਹੀ ਬਚਿਆ।
ਬਾਲ ਬਾਲ ਬਚੀ ਹੈ ਟਰਾਲੀ। ਇੱਧਰ ਫੋਹ ਪਾਉਂਦੇ ਸੀ, ਪਿਆ ਨੀਗਾ। ਟਰਾਲੀ ਇੱਧਰ ਨੀਵੇਂ ਥਾਂ 'ਚ ਬਾਹਲੀ ਆ ਗਈ। ਟਰੈਕਟਰ ਥੋੜਾ ਜਿਹਾ ਇੱਧਰ ਭਰਤ ਸੀਗੀ, ਟਰੈਕਟਰ ਐਂ ਨੂੰ ਹੋ ਗਿਆ। ਨਾ ਹੁਣ ਬੈਕ ਹੁੰਦਾ ਨਾ ਅੱਗੇ ਹੁੰਦਾ ਹੈ। ਅੱਗੇ ਟੋਚਨ ਪਾਇਆ ਹੋਵੇ ਤਾਂ ਗੱਲ ਬਣ ਸਕਦੀ ਸੀ। ਇਹਦਾ ਪੁੱਠੀ ਲੈ ਕੇ ਮੋੜ ਕੇ ਪਤਾ ਨਹੀਂ ਕੀ ਹੋ ਗਿਆ। ਆ ਕੋਈ ਜੁਗਾੜ ਕਰਦੇ ਆ ਖਰਾ ਬੈਕ ਖਿੱਚਣ ਦਾ।
ਡਰਾਈਵਰ ਹੈਗੇ ਗਾਣੇ ਵਾ ਕੇ ਚਲਾਉਂਦਾ ਵੇ।
ਪਿੰਡਾਂ ਦੇ ਵਿੱਚ ਹਜੇ ਵੀ ਸਾਡੇ ਕੋਈ ਟਰਾਲੀ ਬੈਕ ਲਾਈ ਜਾਂਦੇ ਆ, ਉਹਨੂੰ 20 ਜਣੇ ਆਖ ਜਾਂਦੇ ਆ ਦੱਸਣ, ਚੱਲ ਚੱਲ ਚੱਲ, ਕੱਟੀ ਆ ਕੱਟੀ ਆ। ਟਰਾਲੀ ਇੱਧਰ ਨੂੰ ਹੋ ਗਈ ਆ, ਦੇਖਣ ਵਾਲੇ ਆ ਕੇ ਕੰਮ ਛੱਡ ਕੇ ਆ ਗਏ ਪੱਟੂ ਸਾਰੇ।
ਮੈਂ ਐਸਾ ਆ ਗਈ, ਮੈਂ ਐਸਾ ਆ ਗਈ, ਮੈਂ ਐਸਾ।
ਇਹ ਲੜੂਗਾ ਆ ਭਾਈ, ਪਤਲੀ ਸੰਗਲੀ ਚੱਕ ਲੈ। ਉਹ ਨਿਕਲ ਗਈ। ਆ ਕੱਢਤਾ ਬਈ ਲੈ। ਓਏ ਹੇ, ਟਰੈਕਟਰ ਪਰਾਂ ਗਿਆ।
ਟਰੈਕਟਰ ਉਧਰ ਪਰਾਂ ਥੱਲੇ ਲੈ ਗਿਆ। ਮਸ਼ੀਨ ਵੱਟ ਕੇ ਗਾਂਹ ਕਰ ਲਾ। ਚੱਲ ਚੱਲ ਚੱਲ। ਆਹ ਕੱਢਤਾ ਬਈ ਆਰਾਮ ਨਾਲ ਹੀ। ਇਹਦੇ ਅੱਗੇ ਕੀ ਅੜਦਾ, ਉਹ ਖੱਟੀ ਜਿਹੀ ਮਸ਼ੀਨ ਭੈੜੀ ਹੁੰਦੀ ਆ ਖਰਾ। ਇੱਧਰ ਭਾਈ ਬੰਦੇ ਸਾਡੇ ਸਾਰੇ ਲੱਗ ਰਹੇ।
ਲਾ ਜਾ ਬੰਦੇ।
ਕਹਿੰਦਾ ਮੈਂ ਹੂੰ ਕੌਣ, ਮੈਂ ਹੂੰ ਡੌਨ। ਆਹ ਭਾਈ ਆਪਣਾ ਵੱਡਾ ਬੰਦਾ ਹਰਪ੍ਰੀਤ ਸਿੰਘ ਆ। ਤੇ ਇੱਧਰ ਮਿਸਤਰੀ ਸਾਹਿਬਾਨ ਨਿਉਂ ਭਰੀ ਜਾਂਦੇ ਐ ਸੜਕ ਦੇ ਨਾਲ। ਤੇ ਸਾਰੇ ਮਿਸਤਰੀ ਬੰਦੇ ਭਾਈ ਲੱਗੇ ਪਏ ਤੜਕੇ ਦੇ, ਧੂਮ ਧਾਮ ਨਾਲ ਮੁੜਕੋ ਮੁੜਕੀ ਹੇਲਾ ਹੇਲਾ ਹੁੰਦੀ ਪਈ ਇੱਥੇ। ਹੇਲਾ ਖਿੱਚ ਲਾ, ਫੋਟੋ ਖਿੱਚ ਲਾ। ਤੇ ਗਾਰਾ ਮੁੱਕ ਗਿਆ, ਮਸਾਲਾ ਮੁੱਕ ਗਿਆ। ਆ ਹਾਈ ਗਾਇਸ, ਓਏ ਇਹਨਾਂ ਨੂੰ 1.5 ਘੰਟਾ ਦਾ ਡਿੱਕੀ ਜਾਂਦਿਆਂ ਨੂੰ, ਇਹਨਾਂ ਤੋਂ ਗਾਰਾ ਹੀ ਨਹੀਂ ਪੂਰਾ ਹੁੰਦਾ।
ਓਏ ਆ ਗਿਆ ਮਸਾਲੇ ਵਾਲਾ ਭਾਈ।
ਓਏ ਮਸਾਲਾ ਮੁਸਲਾ ਮੁੱਕ ਗਿਆ, ਮਸਲਾ। ਏ ਧਰ ਦੇ।
ਓਏ ਚੈਨਲ ਕਰ ਲੈ
ਹੇਲਾ ਹੇਲਾ ਲਵਾ ਦਿਓ, ਲਵਾ ਦਿਓ। ਏ ਖਾ ਗਏ, ਇਹਦਾ ਖਾ ਕੇ ਸਮਝ ਹੋਰ ਲਾ ਲਓ ਭਾਈ। ਤੇ ਉਧਰ ਚੰਨੀ, ਚੰਨੀ ਮੁੱਖ ਮੰਤਰੀ ਪੰਜਾਬ ਦਾ, ਉਧਰ ਉਹ ਲੱਗ ਰਿਹਾ। ਤੇ ਉਧਰ ਟਰਾਲੀ ਪੰਪ ਵਾਲੀ ਤਿਆਰ ਹੈਗੀ। ਤੇ ਇਧਰ ਸਾਡੇ ਮਿਸਤਰੀ ਅੰਦਰ ਹੈ ਤੇ ਬਾਕੀ ਥੋੜੇ ਜਿਹੇ ਬਾਹਰ ਹੈ। ਓਏ ਹੈਲੋ ਬ్రో, ਓਏ ਬ్రో, ਓ ਗਾਇਸ, ਓ ਕਿਵੇਂ ਮਲਕੀ, ਹਾਏ। ਆ ਭਾਈ ਪਾਈਪ ਲੈ ਕੇ ਇੱਥੇ ਛੱਡਤੀ ਪਾਣੀ ਵਾਲੀ।
ਤੇ ਥੱਲੋਂ ਬਣਾਉਣੀ ਸੀਗੀ। ਕੱਟ ਦੇ ਬਸ, ਖਤਮ ਹੋ ਗਈ ਤਾਂ ਬਸ ਖਰਾਬ ਕਰਤੀ ਵੀਡੀਓ। ਚੱਲ ਚੱਲ।
ਆ ਗੱਲਬਾਤ ਬਣਾਈ ਇਧਰ, ਕਿਆ ਬਾਤ ਹੈ।
ਆ ਆ ਆ ਬਾਹਰ।
ਵਿੱਚ ਵੜਦਾ ਕੈਮਰਾ ਆ ਬਾਹਰ ਨਿਕਲੋ।
ਨਾ ਨਹੀਂ ਰੱਟਦੀ ਉਹ, ਇਹਦੀ ਸ਼ਕਲ ਨਾ ਆਉਣ ਦੀ।
ਹਾਂ, ਸੇਵਾਦਾਰ ਮੁੰਡੇ ਭਾਈ ਇੱਧਰ ਲੱਗ ਰਿਹਾ। ਇਹ ਹੁਣ ਤਿਆਰ ਹੋ ਗਈ, ਬਸ ਹੁਣ ਪਾ ਕੇ ਇਹਦੇ ਵਿੱਚ ਮਾਲ ਤੇ ਸਰਗਾ ਤੇ ਕੱਲ ਨੂੰ ਕੰਧ ਕੱਢਣੀ ਸ਼ੁਰੂ ਕਰ ਦਾਂਗੇ। ਜਾਣੇ ਕਿ ਬੀਮ ਇਹ ਖਾਈ ਜੀ ਕਿੰਨੀ ਘੈਂਟ ਲੱਗਦੀ ਹੈ ਲੰਮੀ ਜੀ, ਹੈ ਨਾ? ਕਿਆ ਬਾਤ ਹੈ। ਇੱਧਰ ਭਾਈ ਮਿੱਟੀ ਲਾਈ ਜਾਂਦੀ ਹੈ ਸੰਗਤ। ਹਾਂ, ਤੇ ਕੰਮ ਭਾਈ ਕੰਪਲੀਟ ਹੋ ਗਿਆ, ਜਾਣੇ ਕਿ ਲੈਟਰ ਤੇ ਗਈ ਗੱਡੀ।
ਲੈਟਰ ਤੇ ਵਾਗੀ ਗੱਡੀ।
ਤੇ ਪਾ ਕੇ ਘੋਲਗਾ ਕੱਲ ਨੂੰ ਬੀਮ ਆ, ਫਿਰ ਇਹ ਤੋਂ ਬਾਅਦ ਕੰਧ ਖੜੀ। ਤੇ ਚਲੋ ਜੀ, ਸ਼ਾਬਾਸ਼ ਹੈ ਸਾਰਿਆਂ ਦੇ ਭਾਈ।
ਗਰਮੀ ਬਹੁਤ ਸੀ ਅੱਜ ਤਾਂ, ਖੈਰ ਗਰਮੀ ਸੀਗੀ, ਕੱਲ ਕਣੀਆਂ ਪਈ ਜਾਂਦੀਆਂ ਸੀ।
ਅੱਜ ਥੋੜੀ ਸੀਗੀ, ਦੁਪਹਿਰੇ ਝੱਟ ਜਾ ਲੱਗਾ ਸੀ।
ਸੀਗੀ ਥੋੜੀ ਜੀ।
ਦੁਪਹਿਰੇ ਝੱਟ ਜਾ ਲੱਗਾ ਸੀ ਬਾਅਦ।
ਹਾਂ, ਆ ਭਾਈ ਦੀਪ ਸਿਆਂ, ਇਹ ਮਿੱਟੀ ਲਾਈ ਜਾਂਦਾ ਭਾਈ ਗੱਭਰੂ। ਇਹ ਭਾਈ ਕੰਧ ਕੱਢਦੇ ਨੂੰ ਅੱਜ ਵੀ ਸ਼ਾਮ ਜੀ ਹੋ ਗਈ। ਮੈਂ ਤਾਂ ਖੈਰ ਅੱਜ 3 ਵਜੇ ਆਇਆ ਸੀ ਇੱਥੇ, ਕੱਲ ਸਾਰਾ ਦਿਨ ਸੀ ਤੇ ਇੱਕ ਮੁੰਡਿਆਂ ਨੂੰ ਕਈ ਦਿਨ ਹੋ ਗਏ ਇੱਥੇ ਲੱਗਿਆ ਨੂੰ। ਤੇ ਟਾਈਮ ਹੋ ਗਿਆ ਭਾਈ ਸਹੀ ਪੂਰੇ 7 ਖਲਿਆ ਹਨਾ। ਤੇ ਹੁਣ ਸਵੀਟ ਹੋਮ ਜਾਂਦੇ ਆ, ਘਰੇ ਜਾਂਦੇ ਆ, ਤਾਂ ਟਾਈਮ ਹੋ ਗਿਆ ਪੂਰਾ। ਫੇਰ ਦੇਖਾਂਗੇ ਕਿਤੇ ਬਾਬੇ ਨੇ ਦਿਨ ਚੰਗਾ ਬਖਸ਼ਿਆ ਤਾਂ ਆਵਾਂਗੇ। ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ।
ਕੱਲ ਨੂੰ।
ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।